ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰੀ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ। ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰੀ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ।
ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ। ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ।
ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰੀ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ। ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰੀ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ।
ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ। ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ।
ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ। ਆਕਲੈਂਡ ਦੇ ਵਿੱਚੋਂ ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਮੋਬਾਈਲ ਕੰਪਨੀ ਓਪੋ ਦੇ ਮੈਨੇਜਿੰਗ ਡਾਇਰੈਕਟਰ ਮੌਰਗਨ ਹਾਲਮਨ ਉਸ ਸਮੇਂ ਹੈਰਾਨ ਰਹਿ ਗਏ ਜਦੋਂ ਕੇਂਦਰੀ ਆਕਲੈਂਡ ਦੇ ਵਿੱਚ ਕਸਟਮਰ ਸਰਵਿਸ ਦੀ ਇੱਕ ਨੌਕਰੀ ਲਈ ਪੱਚੀ ਸੌ ਤੋਂ ਵੱਧ ਅਰਜ਼ੀਆਂ ਆ ਗਈਆਂ। ਆਮ ਤੌਰ ਤੇ ਪੰਜ ਸੌ ਅਰਜ਼ੀਆਂ ਨੂੰ ਵੱਡੀ ਗਿਣਤੀ ਮੰਨਿਆ ਜਾਂਦਾ ਹੈ, ਪਰ ਇਸ ਵਾਰ ਇਹ ਅੰਕੜਾ ਉਮੀਦ ਤੋਂ ਕਾਫੀ ਵੱਧ ਨਿਕਲਿਆ। ਇਹ ਨੌਕਰੀ ਐਂਟਰ ਲੈਵਲ ਦੀ ਹੈ ਅਤੇ ਉਮੀਦਵਾਰ ਕੋਲ ਗਾਹਕ ਸੇਵਾ ਦਾ ਤਜਰਬਾ ਲਾਜ਼ਮੀ ਹੈ, ਜਦਕਿ ਕਾਲ ਸੈਂਟਰ ਦਾ ਤਜਰਬਾ ਹੋਵੇ ਤਾਂ ਹੋਰ ਵੀ ਫਾਇਦੇਮੰਦ ਮੰਨਿਆ ਗਿਆ ਹੈ। ਕੰਪਨੀ ਨੇ ਦੋ ਸਾਲ ਪਹਿਲਾਂ ਆਪਣਾ ਕਾਲ ਸੈਂਟਰ ਮਲੇਸ਼ੀਆ ਤੋਂ ਵਾਪਸ ਨਿਊਜ਼ੀਲੈਂਡ ਲਿਆਂਦਾ ਸੀ, ਜਿਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਨੌਕਰੀਆਂ ਲਈ ਦਿਲਚਸਪੀ ਲਗਾਤਾਰ ਵੱਧ ਰਹੀ ਹੈ। ਕੁਝ ਅਰਜ਼ੀਆਂ ਵਿੱਚੋਂ ਸਿਰਫ ਚੁਤਾਲੀ ਫੀਸਦੀ ਨਿਊਜ਼ੀਲੈਂਡ ਤੋਂ ਸਨ, ਪਰ ਇਹ ਗਿਣਤੀ ਵੀ ਲਗਭਗ ਇੱਕ ਹਜ਼ਾਰ ਦੀ ਬਣਦੀ ਸੀ। ਕੰਪਨੀ ਦੀ ਸਤਾਈ ਮੈਂਬਰੀ ਟੀਮ ਅਤੇ ਐਚਆਰ ਪੈਨਲ ਹੁਣ ਹਜ਼ਾਰਾਂ ਅਰਜ਼ੀਆਂ ਦੀ ਛਾਂਟੀ ਕਰ ਰਹੇ ਹਨ। ਇਸ ਮਾਮਲੇ ਤੇ ਆਰਥਿਕ ਵਿਸ਼ਲੇਸ਼ਣ ਸੰਸਥਾ ਇਨਫੋਮੈਟ੍ਰਿਕ ਦੇ ਮੁੱਖ ਕਾਰਜਕਾਰੀ ਬ੍ਰੇਨ ਔਲਸਨ ਨੇ ਦੱਸਿਆ ਹੈ ਕਿ ਨਵੰਬਰ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਅਨੁਸਾਰ ਨਵੰਬਰ ਦੋ ਹਜ਼ਾਰ ਉੱਨੀ ਦੀ ਤੁਲਨਾ ਕਰਨ ਤੇ ਪ੍ਰਤੀ ਨੌਕਰੀ ਇਸ਼ਤਿਹਾਰ ਅਰਜ਼ੀਆਂ ਦੇ ਵਿੱਚ ਦੋ ਸੌ ਤਰਤਾਲੀ ਫੀਸਦੀ ਦਾ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਹੈ ਕਿ ਨੌਕਰੀਆਂ ਦੀ ਗਿਣਤੀ ਹਾਲੇ ਵੀ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਨਾਲੋਂ ਲਗਭਗ ਪੱਚੀ ਫੀਸਦੀ ਘੱਟ ਹੈ ਅਤੇ ਬੇਰੁਜ਼ਗਾਰੀ ਦਰ ਉੱਚੀ ਹੋਣ ਕਰਕੇ ਮੁਕਾਬਲਾ ਕਾਫੀ ਵੱਧ ਗਿਆ ਹੈ। ਪਿਛਲੇ ਛੇ ਮਹੀਨਿਆਂ ਵਿੱਚ ਹਾਲਤ ਸਥਿਰ ਰਹੇ ਹਨ, ਪਰ ਤੁਰੰਤ ਸੁਧਾਰ ਦੇ ਕੋਈ ਸੰਕੇਤ ਨਹੀਂ ਮਿਲ ਰਹੇ ਹਨ।